ਬੀਤੇ ਦਿਨ ਲੁਧਿਆਣਾ ਦੇ ਰਹਿਣ ਵਾਲੇ ਇੱਕ ਨੌਜਵਾਨ ਜਸਮੀਨ ਪੁੱਤਰ ਸੋਮ ਲਾਲ ਦੀ ਮੌਤ ਹੋ ਗਈ ਸੀ। ਪਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਜਸਮੀਨ ਦਾ ਕਤਲ ਦਾ ਸ਼ੱਕ ਜ਼ਾਹਰ ਕੀਤਾ ਹੈ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਸਮੀਨ ਘਰੋਂ ਆਪਣੇ ਯਾਰ ਦੋਸਤ ਨਾਲ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਬੇਟੇ ਦਾ ਫਿਲੌਰ ਦੇ ਲਾਗੇ ਪਿੰਡ ਖ਼ਾਨਪੁਰ ਕੋਲ ਐਕਸੀਡੈਂਟ ਹੋ ਗਿਆ ਹੈ ਅਤੇ ਉਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਜਦੋਂ ਹਸਪਤਾਲ ਆ ਕੇ ਦੇਖਿਆ ਤਾਂ ਜਸਮੀਨ ਦੀ ਹਾਲਤ ਠੀਕ ਨਹੀਂ ਸੀ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਜਸਮੀਨ ਦੇ ਸਿਰ 'ਚ ਸੱਟ ਸੀ, ਉਸ ਦੇ ਸਰੀਰ ਤੇ ਹੋਰ ਕੋਈ ਸੱਟ ਚੋਟ ਦਾ ਨਿਸ਼ਾਨ ਨਹੀਂ ਸੀ ਅਤੇ ਨਾ ਹੀ ਉਸ ਦੇ ਦੋਸਤ ਦੇ ਕੋਈ ਸੱਟ ਸੀ। ਸਿਵਲ ਹਸਪਤਾਲ ਫਿਲੌਰ ਦੇ ਡਾਕਟਰਾਂ ਨੇ ਜਸਮੀਨ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ। ਜਦੋਂ ਅਸੀਂ ਆਪਣੇ ਬੇਟੇ ਨੂੰ ਨਿੱਜੀ ਹਸਪਤਾਲ ਵਿਖੇ ਲੈ ਗਏ, ਉੱਥੇ ਸਾਡੇ ਹੋਰ ਰਿਸ਼ਤੇਦਾਰ ਪਹੁੰਚੇ ਤਾਂ ਜਸਮੀਨ ਦਾ ਦੋਸਤ ਅਤੇ ਉਸ ਦੀ ਮਾਤਾ ਉੱਥੋਂ ਪਤਾ ਨਹੀਂ ਕਿੱਥੇ ਚਲੇ ਗਏ, ਜਿਸ ਤੋਂ ਬਾਅਦ ਸਾਡੇ ਬੇਟੇ ਦੀ ਇਲਾਜ ਦੌਰਾਨ ਮੌਤ ਹੋ ਗਈ। ਉਨ੍ਹਾਂ ਕਿਹਾ ਕਿ ਸਾਨੂੰ ਸਮਝ ਨਹੀਂ ਆਉਂਦੀ ਕਿ ਜਸਮੀਨ ਅਤੇ ਉਸ ਦੇ ਦੋਸਤ ਦੋਵਾਂ ਦਾ ਐਕਸੀਡੈਂਟ ਹੋਇਆ ਹੋਵੇ ਅਤੇ ਉਸ ਦੇ ਦੋਸਤ ਦੇ ਕੋਈ ਸੱਟ ਵੀ ਨਹੀਂ ਸੀ। ਉਨ੍ਹਾਂ ਕਿਹਾ ਕਿ ਸਾਨੂੰ ਜਸਮੀਨ ਦੀ ਮੌਤ ਹਾਦਸਾ ਨਹੀਂ ਸਗੋਂ ਉਸ ਦਾ ਕਤਲ ਹੋਇਆ ਲੱਗਦਾ ਹੈ। ਉਨ੍ਹਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੇ ਬੇਟੇ ਜਸਮੀਨ ਦੇ ਕਤਲ ਦੀ ਜਾਂਚ ਕਰਕੇ ਦੋਸ਼ੀ ਨੂੰ ਸਖਤ ਸਜ਼ਾ ਦਿਵਾਈ ਜਾਵੇ। ਤੇ ਉਧਰ ਜਦੋਂ ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ SHO Sukhdev Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਦੀ ਬਰੀਕੀ ਨਾਲ ਜਾਣਕਾਰੀ ਦਿੱਤੀ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕੀ ਕਿਹਾ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਭਾਜੀ, ਕੀ ਨਾਮ ਆ?
ਭਾਈ, ਮੇਰਾ ਨਾਮ ਓਂਕਾਰ ਹੈ ਜੀ।
ਕੀ ਮਾਮਲਾ ਭਾਜੀ, ਅੱਜ ਇਕੱਠੇ ਹੋਏ ਆ ਤੁਸੀਂ ਸਾਰੇ?
ਮਾਮਲਾ ਇਸ ਤਰ੍ਹਾਂ ਜੀ, ਮੇਰੇ ਕਈ ਦਿਨਾਂ ਦੇ ਨਾ ਭਤੀਜੇ ਦੇ ਸੱਟ ਲੱਗੀ ਸੀ, ਜੋ ਕਿ ਗਿਆ ਸੀ ਨਾਲ ਕੋਈ ਮੁੰਡਾ ਸੀ, ਉਹ ਕਹਿੰਦਾ ਸੀ ਵੀ ਇਹਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਆਣ ਕੇ ਸਾਰਾ ਕੁਝ ਦਿਖਾ ਲਿਆ, ਨਾਲ ਪ੍ਰਸ਼ਾਸਨ ਨੂੰ ਵੀ ਲੈ ਕੇ ਆਏ ਆ। ਉਹ ਦੇਖਿਆ ਵੀ ਕੋਈ ਐਕਸੀਡੈਂਟ ਨਹੀਂ ਹੈਗਾ, ਇਹ ਸਿਰਫ ਐਕਸੀਡੈਂਟ ਬਣਾਇਆ ਗਿਆ ਹੈ। ਐਕਸੀਡੈਂਟ ਬਣਾਇਆ, ਮੌਕਾ ਦੇਖਿਆ ਉਹਨਾਂ ਨੇ ਪੂਰਾ ਤੌਰ ਤੇ, ਜਿੱਦਾਂ ਐਕਸੀਡੈਂਟ ਪੂਰਾ ਕੋਈ ਐਕਸੀਡੈਂਟ ਲੱਗਦਾ ਨਹੀਂ ਹੈਗਾ। ਦੇਖੋ ਜੀ, ਇਹਦਾ ਬਲੱਡ ਕਿਤੇ ਹੋਰ ਪਾਸੇ ਖਿਲ ਰਿਹਾ ਜੀ ਤੇ ਐਕਸੀਡੈਂਟ ਕਿਤੇ ਹੋਰ ਦਿਖਾ ਰਿਹਾ ਹੈ ਜੀ। ਘੱਟੋ ਘੱਟ ਕੀ ਐਕਸੀਡੈਂਟ ਤੋਂ 20 ਕਦਮਾਂ ਉਰੇ ਬਲੱਡ ਖਿਲ ਰਿਹਾ ਪਿਆ, ਜੋ ਕਿ ਪੁਲਿਸ ਵਾਲਿਆਂ ਨੇ ਵੀ ਦੇਖਿਆ, ਸਾਰੇ ਹੋਰ ਬੰਦਿਆਂ ਨੇ ਵੀ ਦੇਖਿਆ। ਇਸ ਕਰਕੇ ਜੀ ਇਹਨਾਂ ਦਾ ਇਰਾਦਾ ਕਤਲ ਹੀ ਕੀਤਾ ਗਿਆ ਸਾਡੇ ਮੁੰਡੇ ਦਾ।
ਮੁੰਡਾ ਭੱਟੀਆਂ ਦਾ ਫਿਲੌਰ ਕਿੱਦਾਂ ਆਇਆ? ਕੀ ਮਾਮਲਾ?
ਭੱਟੀਆਂ ਸੀ ਮੁੰਡਾ, ਆਪਣੇ ਦਾ ਕੋਈ ਹਰਸ਼ ਹਰਸ਼ ਸੀ, ਇਹ ਆਪਸ ਵਿੱਚ ਇੱਕ ਦੂਜੇ ਨੂੰ ਮਿਲਦੇ ਵਰਤਦੇ ਸੀ। ਉਹੀ ਇਹਨੂੰ ਲੈ ਕੇ ਆਇਆ ਉੱਧਰੋਂ, ਉਹੀ ਨਾਲ ਇਹਦੇ ਉੱਧਰੋਂ ਘੁੰਮਦਾ ਫਿਰਦਾ ਸੀ। ਉਹਨਾਂ ਨੇ ਸਾਨੂੰ ਜਿੱਦਾਂ ਕਿ ਹੋਰ ਮੁੰਡੇ ਨੂੰ ਫੋਨ ਕੀਤਾ 5:30, 5 ਕੁ ਵਜੇ ਦੇ ਕਰੀਬ ਨਾ, 5 ਵੱਜ ਕੇ 5:15 ਵਜੇ ਸਾਨੂੰ ਫੋਨ ਆ ਗਿਆ, ਘਰੇ ਆ ਗਿਆ ਜੀ ਮੁੰਡੇ ਦਾ ਐਕਸੀਡੈਂਟ ਹੋ ਗਿਆ। ਅਸੀਂ ਉਹਦੇ ਇੱਧਰ ਆ ਗਏ ਸਿਵਲ ਹਸਪੀਟਲ ਵੱਲ ਨੂੰ।
ਇਹ ਸ਼ਾਮ ਦੀ ਗੱਲ ਹੈ, ਸਵੇਰ ਦੀ?
ਸਵੇਰੇ ਤੜਕੇ ਦੀ ਜੀ, ਸਵੇਰੇ ਤੜਕੇ ਦਾ ਕਹਿੰਦੇ ਐਕਸੀਡੈਂਟ ਹੋਇਆ ਜੀ। ਇਹ ਨਹੀਂ ਪਤਾ ਵੀ ਘਰੋਂ ਦਾ ਮੁੰਡਾ ਤਾਂ ਗਏ ਸੀ, ਨਾਲ ਪਿੰਡ ਗਿਆ ਸੀ, ਬਸਤੀ ਨੂੰ ਕਹਿੰਦਾ ਚੱਲਿਆ ਮੈਂ।
ਕਿੱਥੇ ਗਿਆ ਸੀ ਮੁੰਡਾ?
ਬਾਕੀ ਤੋਂ ਬਾਅਦ ਸਾਨੂੰ ਸਵੇਰੇ ਇਹ ਗੱਲ ਖਬਰ ਪਹੁੰਚੀ ਹੈ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਇੱਥੇ ਹੋ ਗਿਆ।
ਅੱਛਾ ਜੀ, ਹੁਣ ਮੁੰਡੇ ਦਾ
ਤੇ ਮੁੰਡੇ ਦਾ ਡੈਥ ਹੋ ਚੁੱਕੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਸਾਨੂੰ ਇੰਨਾ ਪਤਾ ਕਿ ਫੇਸ ਤੇ ਸੱਟ ਲੱਗੀ ਹੈ ਤੇ ਸਿਰ 'ਚ ਸੱਟ ਸੀ।
ਤੁਹਾਨੂੰ ਕੀ ਲੱਗਦਾ ਕਿੱਦਾਂ ਮਾਰਿਆ ਗਿਆ?
ਇਹ ਮੁੰਡਾ ਕਿਸੇ ਨੇ ਉਹਦੇ ਵਿੱਚ ਜਿੱਦਾਂ ਡੂੰਘੀਆਂ ਸੱਟਾਂ ਮਾਰੀਆਂ ਗਈਆਂ ਸਿਰ ਦੇ ਵਿੱਚ, ਉਹਦੇ ਮੂੰਹ ਤੇ ਮਾਰਿਆ ਗਿਆ, ਫਿਰ ਭਾਰੀ ਚੀਜ਼ ਮਾਰੀ ਗਈ ਉਹਦੀ ਫਿਰ।
ਸਿਰ ਦੇ ਵਿੱਚ ਕੋਈ ਭਾਰੀ ਚੀਜ਼ ਮਾਰੀ ਹੈ।
ਹੋਰ ਬੋਡੀ ਤੇ ਕੋਈ ਨਿਸ਼ਾਨ ਨਹੀਂ ਆ?
ਹੋਰ ਬੋਡੀ ਤੇ ਕੋਈ ਨਿਸ਼ਾਨ ਨਹੀਂ ਜੀ।
ਕਿਸੇ ਨਿਸ਼ਾਨ। ਤੇ ਪੁਲਿਸ ਨਾਲ ਸਾਰੀ ਗੱਲਬਾਤ ਹੋ ਗਈ ਸਾਡੀ?
ਪੁਲਿਸ ਵਾਸਤੇ ਆਪਣੀ ਉਹ ਕਰਦੀ ਕਾਰਵਾਈ ਕਰਦੀ ਪਈ ਹੈ, ਦੇਖੋ ਪੁਲਿਸ ਵਾਲੇ ਕੀ ਕਹਿੰਦੇ ਆ।
ਹੁਣ ਤੁਸੀਂ ਮੌਕਾ ਦੇਖਣ ਆਏ, ਇੱਥੇ ਕੋਈ ਸੁਰਾਗ ਮਿਲੇ?
ਹਾਂਜੀ, ਉਹ ਕਹਿੰਦੇ ਸੀ ਵੀ ਐਕਸੀਡੈਂਟ ਹੈ, ਪਰ ਐਕਸੀਡੈਂਟ ਵਾਲਾ ਹੈ ਨਹੀਂਗਾ ਸੀ। ਪੁਲਿਸ ਵਾਲੇ ਨੇ ਵੀ ਦਿਖਾ ਲਿਆ, ਜੋ ਮੋਟਰਸਾਈਕਲ ਦੀ ਟੁੱਟ ਭੱਜ ਸੀ ਉਹ ਘੱਟੋ ਘੱਟ ਕੇ ਐਕਸੀਡੈਂਟ ਤੋਂ 20 ਕਦਮਾਂ ਪਿੱਛੇ ਅੱਧਾ ਖਿੰਦਰਿਆ ਪਿਆ ਸੀ।
ਜਿਹੜਾ ਉਹਦੇ ਨਾਲ ਮੁੰਡਾ ਲੈ ਕੇ ਆਇਆ ਸੀ, ਉਹ ਕਿੱਥੇ ਆ?
ਉਹ ਇਸ ਟਾਈਮ ਫਰਾਰ ਹੈ ਜੀ।
ਉਹਨੇ ਜਦੋਂ ਤੁਸੀਂ ਮਿਲੇ ਸੀ, ਕੁਛ ਦੱਸਿਆ ਇਹਦੇ ਬਾਰੇ?
ਨਹੀਂ, ਉਹ ਕਿਸੇ ਨੇ ਦੱਸਿਆ ਨਹੀਂ, ਬਸ ਉਹ ਫਰਾਰ ਹੀ ਹੋ ਗਿਆ।
ਇੱਕ ਤੁਸੀਂ ਦਰਖਤ ਦਾ ਵੀ ਕੋਈ ਜ਼ਿਕਰ ਕਰ ਰਹੇ ਸੀ ਇੱਥੇ?
ਹਾਂਜੀ, ਉਹ ਕਹਿੰਦੇ ਸੀ ਦਰਖਤ ਨਾਲ ਐਕਸੀਡੈਂਟ ਹੋਇਆ, ਦਰਖਤ ਦੇ ਨਾਲ ਉਹ ਦੇਖਿਆ ਤਾਂ ਸਾਰਿਆਂ ਨੇ ਦੇਖਿਆ ਤਾਂ ਦਰਖਤ ਦੇ ਦਾਤਰ ਨਾਲ ਨਿਸ਼ਾਨ ਲਾਏ ਗਏ।
ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਬਸ ਇਹੀ ਮੰਗ ਕਰਨੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਜਲਦ ਤੋਂ ਜਲਦ, ਉਹ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਮੁੰਡੇ ਨਾਲ ਸੀ।
ਇਹ ਭੱਟੀਆਂ ਦਾ ਨੌਜਵਾਨ ਜੋ ਜੈਸਮੀਨ ਉਰਫ ਗੋਲਾ, ਜ਼ਿਲ੍ਹਾ ਲੁਧਿਆਣਾ ਦਾ, ਜਿਸ ਦਾ ਦੋਸਤ ਹਰਸ਼ ਸੋਨੀ ਵਾਸੀ ਅਪਰਾ ਸੀ, ਜੋ ਇਹ ਇਕੱਠੇ ਮਿਤੀ 4-5 ਦੀ ਰਾਤ ਨੂੰ ਪਹਿਲਾਂ ਲੁਧਿਆਣੇ ਘੁੰਮਦੇ ਰਹੇ, ਬਾਅਦ ਵਿੱਚ ਇਹ ਅਪਰੇ ਆਏ ਸੀ। ਅਪਰੇ ਜਾਂਦੇ ਹੋਏ ਇਹਨਾਂ ਦਾ ਜੋ ਰੋਡ ਐਕਸੀਡੈਂਟ ਹੋਣ ਬਾਰੇ ਸਮਾਚਾਰ ਮਿਲਿਆ ਸੀ, ਜੋ ਦਰਖਤ ਵਿੱਚ ਵੱਜਣ ਕਾਰਨ ਮੋਟਰਸਾਈਕਲ 'ਤੇ ਉਹਦੇ ਸਿਰ ਵਿੱਚ ਗਹਿਰੀ ਸੱਟ ਲੱਗੀ ਸੀ, ਜੋ ਮੌਕੇ ਤੇ 108 ਐਂਬੂਲੈਂਸ ਨੇ ਇਹਨਾਂ ਨੂੰ ਚੁੱਕ ਕੇ ਲੈ ਕੇ ਗਏ। ਜੋ ਮੌਕੇ ਤੇ ਉਹਦੇ ਡੱਬ ਵਿੱਚ ਇੱਕ ਪਿਸਟਲ ਸੀ, ਜਿਸ ਦੀ ਰਾਹਗੀਰ ਨੇ ਜੋ ਫੋਟੋ ਬਣਾਈ ਸੀ। ਉਪਰੰਤ ਇਹ ਜੋ ਹਰਸ਼ ਸੋਨੀ ਸੀ, ਇਹਦੇ ਕੋਲ ਵੀ ਇੱਕ ਰਿਵਾਲਵਰ ਸੀ, ਜੋ ਇਹ ਦੋਨੇ ਰਿਵਾਲਵਰ ਲੈ ਕੇ ਹਸਪੀਟਲ ਪਹੁੰਚਿਆ ਤੇ ਇੱਥੋਂ ਖਿਸਕ ਗਿਆ। ਉਸੇ ਦੌਰਾਨ ਜੋ ਜੈਸਮੀਨ ਦੀ ਡੈਥ ਮਿਤੀ 10/7 ਨੂੰ ਹੋ ਗਈ ਸੀ, ਜਿਸ ਦੇ ਵਾਰਸਾਂ ਨੇ ਇਹ ਜੋ ਸ਼ੱਕੀ ਹਾਲਾਤਾਂ ਨੂੰ ਵੇਖਦੇ ਹੋਏ ਪੁਲਿਸ ਕੋਲ ਜਿਹੜਾ ਮਾਰ ਦੇਣ ਦੀ ਨੀਅਤ ਨਾਲ ਜੋ 307 ਦੇ ਮੁਤਾਬਕ 109 BNS ਤਹਿਤ ਕੇਸ ਦਰਜ ਕਰਵਾਇਆ ਸੀ, ਜਿਸ ਦੀ ਡੈਥ ਹੋਣ ਉਪਰੰਤ ਉਹਨੂੰ ਅਸੀਂ ਜੁਰਮ ਤਰਮੀਮ 103 BNS ਵਿੱਚ ਜੋ ਕੀਤਾ ਗਿਆ ਸੀ, ਜਿਸ ਵਿੱਚ ਦੌਰਾਨੇ ਇਨਵੈਸਟੀਗੇਸ਼ਨ ਜੋ ਦੋਸ਼ੀ ਹਰਸ਼ ਸੋਨੀ ਵਾਸੀ ਅਪਰਾ ਨੂੰ ਅਰੈਸਟ ਕੀਤਾ ਗਿਆ ਸੀ, ਜਿਸ ਕੋਲੋਂ ਸਾਡੇ ਚੌਕੀ ਇੰਚਾਰਜ SI ਸੁਖਵਿੰਦਰਪਾਲ ਸਿੰਘ ਨੇ ਦੋ ਰਿਵਾਲਵਰ ਬਰਾਮਦ ਕੀਤੇ ਆ, ਜੋ ਉਸ ਮੁਕੱਦਮੇ ਵਿੱਚ ਵੀ ਉਹਦੀ ਪੁੱਛਗਿੱਛ ਚੱਲ ਰਹੀ ਆ, ਜੋ ਪੁਲਿਸ ਰਿਮਾਂਡ ਤੇ ਸੀ। ਅੱਜ ਉਹਦਾ ਪੁਲਿਸ ਰਿਮਾਂਡ ਖਤਮ ਹੋ ਰਿਹਾ, ਜੋ ਇਸ ਕਤਲ ਦੇ ਮੁਕੱਦਮੇ ਵਿੱਚ ਵੀ ਉਹਦੀ ਪੁੱਛਗਿੱਛ ਚੱਲ ਰਹੀ ਆ। ਅਜੇ ਦੁਬਾਰਾ ਉਹਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਜਾ ਰਹੀ ਆ। ਅਜੇ ਇਹ ਅਸੀਂ ਕਿਸੇ ਕੰਪਲੀਟ ਸਿੱਟੇ ਤੇ ਨਹੀਂ ਪੁੱਜੇ। ਜੋ ਉਸਨੇ ਹੁਣ ਤੱਕ ਪੁੱਛਗਿੱਛ ਤੇ ਇਹੀ ਦੱਸ ਰਿਹਾ ਕਿ ਐਕਸੀਡੈਂਟ ਹੋਇਆ ਸੀ। ਅਜੇ ਅਸੀਂ ਇਸ ਬਾਰੇ ਕੋਈ ਸਪਸ਼ਟ ਤੌਰ ਤੇ ਨਹੀਂ ਕੁਛ ਦੱਸ ਸਕਦੇ।
ਜਿੱਥੇ ਤੱਕ ਤੁਸੀਂ ਦੱਸਿਆ ਵੀ ਦੋ ਰਿਵੋਲਵਰ ਬਰਾਮਦ ਹੋਏ ਆ, ਜਿਹੜੇ ਮੁੰਡੇ ਦਾ ਕਤਲ ਹੋਇਆ ਉਹਦੇ ਕੋਲ ਵੀ ਸੀ?
ਹਾਂਜੀ, ਇੱਕ ਉਹਦੇ ਡੱਬ ਵਿੱਚ ਸੀ ਜਦੋਂ ਸਟ੍ਰੈਚਰ ਦੇ ਉੱਤੇ ਪਿਆ ਸੀ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਬੈਕਗ੍ਰਾਉਂਡ, ਇਹ ਦੋਨੇ ਜਿਹੜੇ ਆ, ਇਹ ਮਰਨ ਵਾਲਾ ਮੁੰਡਾ ਜਿਹੜਾ ਅਰਮੀਨੀਆ ਤੋਂ ਆਇਆ ਸੀ ਡਿਪੋਰਟ ਹੋ ਕੇ, ਇਹਦਾ ਇਹ ਇਕੱਠੇ ਦੇ ਦੋਸਤ ਨੇ।
ਸਰ, ਇਹਨਾਂ ਦੀ ਅਪਰਾਧਿਕ ਛਵੀ ਹੈਗੀ ਹੈ, ਕੋਈ ਕੇਸ ਵਗੈਰਾ ਪਹਿਲਾਂ ਹੈ?
ਇਹ ਅੱਪਰੇ ਵਾਲੇ ਦੇ ਖਿਲਾਫ ਇੱਕ 23-24 ਦਾ ਝਗੜੇ ਦਾ ਕੇਸ ਹੈਗਾ।
ਸਰ, ਇਹਨਾਂ ਦੀ ਆਪਸ ਵਿੱਚ ਕੰਬੀਨੇਸ਼ਨ ਕਿੱਦਾਂ ਹੋਇਆ? ਮੁੰਡਾ ਇੱਕ ਲੁਧਿਆਣੇ ਦਾ, ਇਹ ਆਪਣੇ ਦਾ ਕੰਬੀਨੇਸ਼ਨ ਸਰ ਕਿੱਦਾਂ ਹੋਇਆ?
ਇਹ ਜਿਹੜਾ ਹਰਸ਼ ਸੋਨੀ ਆ, ਇਹਦੀ ਉੱਥੇ ਮਾਸੀ ਆ ਮਿਹਰਬਾਨ ਰੋਡ ਤੇ, ਇਹ ਉੱਥੇ ਜ਼ਿਆਦਾ ਰਹਿੰਦਾ।
ਜੀ।
ਇੱਕ ਇਹਨੇ ਉੱਥੇ ਰੂਮ ਵੀ ਕਿਰਾਏ ਤੇ ਲਿਆ ਹੋਇਆ, ਜਿੱਥੇ ਇਹਦੀ ਕੋਈ ਫਰੈਂਡ ਲੜਕੀ ਰਹਿੰਦੀ ਸੀ, ਉਹ ਹੁਣ ਕੈਨੇਡਾ ਜਾ ਚੁੱਕੀ ਆ। ਇਹਨੇ ਪੁੱਛਗਿੱਛ ਤੇ ਦੱਸਿਆ ਕਿ ਮੈਂ ਜ਼ਿਆਦਾਤਰ ਉੱਥੇ ਰਹਿੰਦਾ ਸੀ ਔਰ ਉੱਥੇ ਹੀ ਮੇਰੀ ਦੋਸਤੀ ਇਹਦੇ ਨਾਲ ਹੋਈ ਆ, ਜੋ ਜੈਸਮੀਨ ਉਰਫ ਗੋਲਾ। ਤੇ ਇਹ ਜਦੋਂ ਮੋਟਰਸਾਈਕਲ ਸੀ, ਇਹ ਲੈ ਕੇ ਆਇਆ ਆਪਣੇ ਯਾਰ ਦੋਸਤ ਦੀਪੂ ਦਾ ਮੰਗ ਕੇ। ਉਸ ਤੋਂ ਬਾਅਦ ਜੋ ਇਹ ਇਕੱਠੇ ਹੀ ਘੁੰਮਦੇ ਰਹਿੰਦੇ ਨੇ। ਉਸ ਰਾਤ ਇਹਨਾਂ ਦੱਸਿਆ ਕਿ ਅਸੀਂ ਬੀਅਰ ਵੀ ਪੀਤੀ ਆ, ਫਿਰ ਅਸੀਂ ਪਰਾਗਾ ਦੇ ਕੈਪਸੂਲ ਖਾਧੇ ਆ। ਨਸ਼ੇ ਦੀ ਲੋੜ ਵਿੱਚ ਹੀ ਘੁੰਮਦੇ ਰਹੇ ਨੇ ਸਾਰੀ ਰਾਤ।